ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਜੀ ਅੱਜ ਤੁਹਾਨੂੰ ਦੱਸਦੇ ਹਾਂ ਜੀ, ਆਮ ਹੀ ਅਕਸਰ ਆਪਾਂ ਘਰਾਂ ਦੇ ਵਿੱਚ ਦੇਖਦੇ ਹਾਂ ਜੀ, ਆਪਣੇ ਪਸ਼ੂ ਰਿਪੀਟ ਬਰੀਡਿੰਗ ਕਰਦੇ ਆ ਜੀ। ਪਸ਼ੂ ਵਾਰ-ਵਾਰ ਰਿਪੀਟ ਹੁੰਦੇ ਆ, ਉਹਨਾਂ ਦੀਆਂ ਬੱਚੇਦਾਨੀਆਂ ਬਹੁਤ ਕਮਜ਼ੋਰ ਆ, ਜਾਂ ਡਾਕਟਰ ਆਪਾਂ ਅਕਸਰ ਹੀ ਘਰਾਂ ਵਿੱਚ ਸੁਣਦੇ ਹਾਂ ਵੀ ਬੱਚੇਦਾਨੀ ਦੀ ਗਰੋਥ ਸਹੀ ਨਹੀਂ ਹੋਈ, ਜਾਂ ਪਸ਼ੂ ਆਪਣੇ ਲਿੱਸੇ ਆ, ਪੂਰੇ ਪ੍ਰੋਪਰ ਵਜਨ 'ਚ ਨਹੀਂ ਆ ਰਹੇ, ਪਸ਼ੂ ਆਪਣੇ ਕਮਜ਼ੋਰ ਆ। ਉਹਦੇ ਵਾਸਤੇ ਬਹੁਤ ਹੀ ਵਧੀਆ ਇੱਕ ਮਿਨਰਲ ਮਿਕਸਚਰ ਆਇਆ ਜੀ। ਇਹ ਮਿਨਰਲ ਮਿਕਸਚਰ ਹੈ ਜੀ ਅੰਟਾਸ ਕੰਪਨੀ ਦਾ ਮੈਨਫਾ ਸਟਰੋਂਗ। ਇਹ ਬਹੁਤ ਹੀ ਵਧੀਆ ਮਿਨਰਲ ਮਿਕਸਚਰ ਹੈ ਜੀ। ਇਸ ਮਿਨਰਲ ਮਿਕਸਚਰ ਨੂੰ ਪਾਉਣ ਨਾਲ ਤੁਹਾਡੇ ਪਸ਼ੂਆਂ ਦੀਆਂ ਬੱਚੇਦਾਨੀਆਂ ਦੀ ਗਰੋਥ ਸਹੀ ਹੋਵੇਗੀ। ਜੇ ਬੱਚੇਦਾਨੀ ਕਮਜ਼ੋਰ ਆ ਤਾਂ ਉਹਨੂੰ ਇਹ ਪਾਊਡਰ ਤਾਕਤ ਦੇ ਕੇ ਸਟਰੋਂਗ ਕਰਦਾ ਬੱਚੇਦਾਨੀ ਨੂੰ, ਅਤੇ ਜਿਸ ਦੇ ਨਾਲ ਪਸ਼ੂਆਂ ਦੇ ਵਿੱਚ ਕਨਸੀਵ ਕਰਨ ਦੀ ਸਮਰੱਥਾ ਜ਼ਿਆਦਾ ਵੱਧਦੀ ਹੈ ਅਤੇ ਰਿਪੀਟ ਦੀ ਸਮੱਸਿਆ ਖਤਮ ਹੋ ਜਾਂਦੀ ਹੈ। ਇਸ ਪਾਊਡਰ ਨੂੰ ਪਾਉਣ ਨਾਲ ਪਸ਼ੂਆਂ ਦਾ ਵਜਨ ਵੱਧਦਾ, ਜੋ ਉਹਨਾਂ ਨੂੰ ਖਾਧਾ ਪੀਤਾ ਲੱਗਦਾ ਨਹੀਂ, ਉਹ ਲੱਗਣ ਲੱਗ ਜਾਂਦਾ, ਅਤੇ ਇਸ ਨਾਲ ਦੁੱਧ ਦੇ ਵਿੱਚ ਵੀ ਦੁੱਧ ਦੀ ਮਾਤਰਾ ਵੀ ਵੱਧਦੀ ਹੈ। ਅਤੇ ਜਿਹੜੇ ਪਸ਼ੂ ਆਪਣੇ ਹੀਟ 'ਚ ਨਹੀਂ ਆ ਰਹੇ, ਉਹਨਾਂ ਨੂੰ ਇਹ ਬਹੁਤ ਹੀ ਵਧੀਆ ਟਾਈਮ ਸਿਰ ਹੀਟ ਦੇ ਵਿੱਚ ਲੈ ਕੇ ਆਉਂਦਾ ਜੀ। ਇਹਦੇ ਵਿੱਚ ਬਹੁਤ ਹੀ ਵਧੀਆ ਜੋ ਆਪਾਂ ਨੂੰ ਰੋਜ਼ਾਨਾ ਡੇਲੀ ਰੂਟੀਨ ਦੇ ਵਿੱਚ ਮਿਨਰਲ ਵਿਟਾਮਿਨ ਪਸ਼ੂ ਨੂੰ ਚਾਹੀਦੇ ਹੁੰਦੇ ਆ, ਉਸ ਵਿੱਚ ਬਹੁਤ ਪਾਏ ਗਏ ਹਨ। ਇਹ ਬਹੁਤ ਹੀ ਵਧੀਆ ਮਿਨਰਲ ਮਿਕਸਚਰ ਆ ਜੀ। ਇਸ ਦੀ ਡੋਜ਼ ਜੀ ਆਪਾਂ 50 ਗ੍ਰਾਮ ਡੇਲੀ ਪਾਉਣੀ ਆ ਜੀ, ਅਤੇ ਜਿਸ ਦੇ ਨਾਲ ਬਹੁਤ ਹੀ ਸ਼ਾਨਦਾਰ ਨਤੀਜੇ ਆਉਂਦੇ ਜੀ ਪਸ਼ੂਆਂ ਦੇ ਵਿੱਚ। ਅਤੇ ਇਹ ਮਿਨਰਲ ਮਿਕਸਚਰ ਸਸਤਾ ਵੀ ਬਹੁਤ ਪੈਂਦਾ ਤੁਹਾਨੂੰ, ਮਾਰਕੀਟ ਦੇ ਵਿੱਚ 800, 850 ਰੁਪਏ ਦਾ 5 ਕਿੱਲੋ ਮਿਲ ਜਾਂਦਾ ਜੀ। ਇਸ ਨੂੰ ਜ਼ਰੂਰ ਵਰਤੋ ਜੀ, ਜਿਨ੍ਹਾਂ ਦੇ ਪਸ਼ੂ ਕਮਜ਼ੋਰ ਆ ਜਾਂ ਬੱਚੇਦਾਨੀਆਂ ਕਮਜ਼ੋਰ ਆ, ਜਾਂ ਜਿਨ੍ਹਾਂ ਨੇ ਕੱਟੀਆਂ ਵੱਛੀਆਂ ਜਲਦੀ ਤਿਆਰ ਕਰਨੀਆਂ, ਉਸ ਵਾਸਤੇ ਬਹੁਤ ਹੀ ਵਧੀਆ ਮਿਨਰਲ ਮਿਕਸਚਰ ਹੈ ਜੀ। ਧੰਨਵਾਦ ਜੀ।